ਸਤਿ ਸ਼੍ਰੀ ਅਕਾਲ ਬਾਈ ਜੀ। ਕੁਝ ਦਿਨ ਪਹਿਲਾਂ ਨਾ ਇੱਕ ਆਪਾਂ ਮਹਾਂਪੁਰਸ਼ਾਂ ਦੀ ਸਿਹਤਯਾਬੀ ਵਾਸਤੇ ਵੀਡੀਓ ਪਾਈ ਸੀ। ਸਵਾਮੀ ਪ੍ਰੇਮਾਨੰਦ ਜੀ ਸਾਰੇ ਲੋਕ ਜਾਣਦੇ ਨੇ। ਜਿਹੜੇ ਵੀਰ ਭੈਣ ਭਰਾ ਉਹਨਾਂ ਨੂੰ ਪਿਆਰ ਕਰਦੇ ਜਾਂ ਮੈਨੂੰ ਪਿਆਰ ਕਰਦੇ ਆ, ਉਹਨਾਂ ਨੇ ਬਹੁਤ ਸਾਰੀਆਂ ਦੁਆਵਾਂ ਕੀਤੀਆਂ ਤੇ ਇਹਨਾਂ ਦੁਆਵਾਂ ਦਾ ਅਸਰ ਹੋਇਆ ਤੇ ਆਸ਼ਰਮ ਦੇ ਵਿੱਚੋਂ ਬਹੁਤ ਚੰਗੀ ਗੱਲ ਸਾਹਮਣੇ ਆਈ ਆ ਕਿ ਮਹਾਂਪੁਰਸ਼ ਅੱਗੇ ਨਾਲੋਂ ਸਿਹਤਯਾਬ ਨੇ, ਤੰਦਰੁਸਤ ਨੇ ਤੇ ਬਹੁਤ ਜਲਦੀ ਸੰਗਤ ਦੇ ਵਿੱਚ ਆ ਰਹੇ ਨੇ ਪ੍ਰਵਚਨ ਕਰਨ ਵਾਸਤੇ। ਸੋ ਸਾਰਿਆਂ ਦਾ ਧੰਨਵਾਦ। ਖੁਸ਼ੀ ਹੋਈ ਕਿ ਇੰਨੇ ਪਿਆਰ ਕਰਨ ਵਾਲੇ ਲੋਕ ਉਹਨਾਂ ਨੂੰ ਘਰਾਂ ਦੇ ਵਿੱਚ ਬੈਠੇ ਨੇ। ਪਰ ਵਿੱਚ ਕੁਝ ਕੁ ਚਵਲ ਵੀ ਹੁੰਦੇ ਆ ਤੇ ਜਿਨ੍ਹਾਂ ਨੇ ਕਮੈਂਟ ਬਾਕਸਾਂ ਦੇ ਵਿੱਚ ਬਾਬਾ ਜੀ ਬਾਰੇ ਮਾੜਾ ਚੰਗਾ ਬੋਲਿਆ, ਉਹਨਾਂ ਨੂੰ ਪਖੰਡੀ ਸਾਧ ਦਾ ਨਾਮ ਦਿੱਤਾ। ਪਰ ਮੈਂ ਇਸ ਵਿਚਕਾਰ ਇਹੀ ਗੱਲ ਕਹਿਣਾ ਚਾਹੂੰਗਾ ਕਿ ਤੁਸੀਂ ਉਹਨਾਂ ਇਨਸਾਨਾਂ ਦੀ ਕੈਟਾਗਰੀ ਚੋਂ ਆਉਂਦੇ ਹੋ ਤੇ ਜਿਹੜੇ ਆਪਣੀਆਂ ਧੀਆਂ ਭੈਣਾਂ ਨੂੰ ਪਾਲ ਪਲੋਸ ਕੇ ਕਿਸੇ ਪਖੰਡੀ ਸਾਧਾਂ ਦੇ ਡੇਰੇ ਤੇ ਛੱਡ ਆਉਂਦੇ ਆ ਤੇ ਉਹੀ ਪਖੰਡੀ ਸਾਧ ਤੁਹਾਡੀ ਧੀਆਂ ਭੈਣਾਂ ਦੀ ਬੇਪਤੀ ਕਰਦੇ ਆ। ਮੇਰੇ ਖਿਆਲ ਨਾਲ ਤੁਹਾਨੂੰ ਕੋਈ ਰੱਬੀ ਰੂਹ ਜਾਂ ਸਰਬ ਸਾਂਝੀਵਾਲਤਾ ਦੀ ਗੱਲ ਕਰਨ ਵਾਲਾ ਇਨਸਾਨ ਪਸੰਦ ਹੀ ਨਹੀਂ ਹੈਗਾ। ਤੁਸੀਂ ਸਿਰਫ ਪਖੰਡੀ ਸਾਧਾਂ ਦੇ ਚੇਲੇ ਹੋ, ਜਿਨ੍ਹਾਂ ਦੇ ਡੇਰਿਆਂ ਤੇ ਜਾ ਕੇ ਮੱਥੇ ਰਗੜਦੇ ਹੋ। ਤੇ ਬਾਈ ਜੀ, ਮੈਂ ਗੁਰਬਾਣੀ ਦੇ ਅਨੁਸਾਰ ਚੱਲਣ ਵਾਲਾ ਇਨਸਾਨ ਆ ਤੇ ਜਿਹੜੀ ਗੁਰਬਾਣੀ ਹੈ ਉਹ ਸਰਬ ਸਾਂਝੀਵਾਲਤਾ ਦੀ ਗੱਲ ਕਰਦੀ ਹੈ, ਸਾਰੇ ਧਰਮਾਂ ਨੂੰ ਪਿਆਰ ਕਰਨਾ ਸਿਖਾਉਂਦੀ ਹੈ। ਤੇ ਸਾਡੇ ਗੁਰੂਆਂ ਨੇ ਇਹੀ ਕਿਹਾ ਹੈ, ਜੋ ਵੀ ਇਨਸਾਨ ਜਿਹੜੇ ਵੀ ਧਰਮ ਦੇ ਵਿੱਚ ਹੈਗਾ, ਉਹ ਆਪਣੇ ਧਰਮ ਦੇ ਅਨੁਸਾਰ ਉਸ ਪਰਮਾਤਮਾ ਦਾ ਨਾਮ ਲਵੇ। ਤੇ ਇਹੀ ਗੱਲ ਸਵਾਮੀ ਪ੍ਰੇਮਾਨੰਦ ਜੀ ਮਹਾਰਾਜ ਕਰਦੇ ਨੇ। ਸੋ ਉਹਨਾਂ ਦੀ ਤੰਦਰੁਸਤੀ ਵਾਸਤੇ ਮੈਂ ਦੁਆ ਕਰਦਾ ਫਿਰ ਤੋਂ, ਸਾਰੀ ਦੁਨੀਆ ਨੂੰ, ਸਾਰੇ ਭਾਰਤ ਵਾਸੀਆਂ ਨੂੰ ਇਹੀ ਕਹੂੰਗਾ, ਫਿਰ ਤੋਂ ਉਹਨਾਂ ਦੀ ਸਿਹਤਯਾਬੀ ਵਾਸਤੇ ਇੱਕ ਵਾਰ ਅਰਦਾਸ ਜ਼ਰੂਰ ਕਰਿਓ।